ਹਾਂਜੀ, ਆਪ ਵੀਡੀਓ ਦੇਖੋ ਕਿੰਨੀ ਕਮਾਲ ਕੀਤੀ ਪਈ ਹੈ, ਕਿੰਨੀ ਵਧੀਆ ਸਟਿਚਿੰਗ ਕੀਤੀ ਹੈ। ਅਜਿਹੀ ਸਟਿਚਿੰਗ ਕੀਤੀ ਹੈ ਜੋ ਕਿ ਬਾਹਰ ਟਾਂਕਾ ਵੀ ਨਹੀਂ ਦਿਖਦਾ, ਕਿਸ ਵਧੀਆ ਤਰੀਕੇ ਨਾਲ ਕੀਤੀ ਹੋਈ ਹੈਗੀ। ਤੇ ਅੱਗੇ ਦੇਖਿਓ ਤੁਸੀਂ, ਬਹੁਤ ਹੀ ਵਧੀਆ ਤੁਹਾਨੂੰ ਸਟਿਚਿੰਗ ਦੇ ਜਿਹੜੇ ਹੈਕਸ ਨੇ ਉਹ ਮਿਲਣਗੇ ਦੇਖਣ ਨੂੰ। ਤੁਹਾਡੀ ਕੋਈ ਵੀ ਕਿਸੇ ਤਰ੍ਹਾਂ ਪੈਂਟ ਫਟੀ ਆ ਜਾਂ ਜਰਾਬ ਫਟੀ ਆ ਜਾਂ ਕੋਈ ਤੁਸੀਂ ਹੋਰ ਕਢਾਈ ਕਰਨੀ ਆ ਹਨਾ, ਪਲੇਨ ਆ ਤੁਹਾਡੀ, ਜੋ ਵੀ ਸਵੈਟਰ ਵਗੈਰਾ ਹਨਾ, ਤੇ ਉਹਤੇ ਕਢਾਈ ਕੀਤੀ ਆ ਕਰਨੀ ਹੈਗੀ, ਸਾਰੇ ਹੈਕਸ ਦਿੱਤੇ ਹੋਏ ਨੇ ਸਟਿਚਿੰਗ ਦੇ। ਬਹੁਤ ਹੀ ਸੋਹਣੀ ਸਟਿਚਿੰਗ ਕੀਤੀ ਹੈ, ਬਹੁਤ ਕਮਾਲ ਕੀਤੀ ਪਈ ਹੈਗੀ। ਤੇ ਅਜਿਹੀਆਂ ਵੀਡੀਓ ਨੂੰ ਤੁਸੀਂ ਸੇਵ ਕਰਕੇ ਰੱਖ ਲਿਆ ਕਰੋ, ਕਿਉਂਕਿ ਇਹ ਵੀਡੀਓ ਤੁਹਾਡੇ ਬਹੁਤ ਕੰਮ ਦੀ ਹੈ। ਤੇ ਸੇਵ ਕੀਤੀ ਹੋਈ ਵੀਡੀਓ ਆ ਜਿਹੜੀ, ਉਹ ਤੁਹਾਡੇ ਕਿਸੇ ਵੀ ਟਾਈਮ ਕੰਮ ਆ ਸਕਦੀ ਹੈ। ਤੁਸੀਂ ਇਸ ਤਰ੍ਹਾਂ ਫਿਰ ਵੀਡੀਓ ਦੇਖ ਕੇ ਸਟਿਚਿੰਗ ਕਰ ਸਕਦੇ ਹੋ। ਤੇ ਅਜਿਹੀਆਂ ਵੀਡੀਓ ਨੂੰ ਜ਼ਰੂਰ ਜ਼ਰੂਰ ਲਾਈਕ ਕਰਕੇ ਰੱਖਿਆ ਕਰੋ, ਸੇਵ ਕਰਨ ਦੇ ਨਾਲ ਲਾਈਕ ਵੀ ਕਰਕੇ ਜਾਇਆ ਕਰੋ, ਠੀਕ ਆ ਜੀ। ਤੇ ਅੱਗੇ ਅੱਗੇ ਦੇਖਿਓ ਤੁਸੀਂ ਤੇ ਕਿੰਨੀ ਵਧੀਆ ਕਮਾਲ ਕੀਤੀ ਪਈ ਆ, ਬਹੁਤ ਸੋਹਣੀ ਸਟਿਚਿੰਗ ਕੀਤੀ ਹੈ। ਮੈਂ ਵੀਡੀਓ ਸੇਵ ਕਰ ਲਈ ਆ, ਤੁਸੀਂ ਵੀ ਵੀਡੀਓ ਜ਼ਰੂਰ ਸੇਵ ਕਰਿਓ ਇਹ, ਠੀਕ ਆ ਜੀ। ਤੇ ਮਿਹਨਤ ਬਹੁਤ ਲੱਗਦੀ ਹੈ ਇਹੋ ਜਿਹੀਆਂ ਵੀਡੀਓ ਬਣਾਉਣ ਤੇ। ਤੇ ਫਿਰ ਤੁਹਾਨੂੰ ਕਹਿੰਦੇ ਵੀ ਅਜਿਹੀਆਂ ਵੀਡੀਓ ਨੂੰ ਜ਼ਰੂਰ ਜ਼ਰੂਰ ਲਾਈਕ ਕਰਕੇ ਜਾਇਆ ਕਰੋ। ਤੇ ਅੱਗੇ ਦੇਖਿਓ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਸਟਿਚਿੰਗ ਕੀਤੀ ਹੈ। ਮੈਂ ਵੀਡੀਓ ਦੇਖੀ, ਖੁਦ ਹੈਰਾਨ ਰਹਿ ਗਈ ਵੀ ਇੰਨੀ ਵਧੀਆ ਤਰੀਕੇ ਨਾਲ ਸਟਿਚਿੰਗ ਕੀਤੀ ਹੈਗੀ। ਚਲੋ ਜੀ, ਦੇਖੋ ਪੂਰਾ ਵੀਡੀਓ ਜ਼ਰੂਰ। ਵਾਹ, ਕਮਾਲ ਕਰਤੀ। ਬਹੁਤ ਕੰਮ ਆਉਣ ਵਾਲੀਆਂ ਵੀਡੀਓਜ਼ ਨੇ ਇਹ। ਬਹੁਤ ਘੈਂਟ ਹੈਕਸ ਨੇ ਇਹ ਸਟਿਚਿੰਗ ਦੇ। ਕਮਾਲ ਕਰਤੀ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ। ਤੁਸੀਂ ਵੀ ਸਿੱਖ ਜਾਓਗੇ, ਸੇਵ ਕਰਕੇ ਰੱਖ ਲਿਓ।
ਮੋਟਰ ਚਲਾਈ।
ਕਮਾਲ ਹੀ ਕਰਤੀ। ਚਲੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਜਾਂਦੇ ਜਾਂਦੇ। ਧੰਨਵਾਦ ਜੀ।